ਇਹ ਕੱਲ ਦੇਰ ਰਾਤ ਤੇ ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ ਉਸਨੇ ਇਨਵੈਸਟੀਗੇਸ਼ਨ ਦਾ ਰਾਸਟੇ ਤੇ 3 ਪਹੁੰਚੀ ਹੈ ਬਾਈ ਪਹੁੰਚੀ ਹੈ ਸਾਰਾ ਅਸੀਂ ਇਗਜ਼ਾਮਨ ਕਰ ਰਹੇ ਹਾਂ ਨਾਲ ਦੇ ਏਰੀਆ ਦੀ ਇਗਜ਼ਾਮਨ ਕਰ ਰਹੇ ਹਾਂ ਸਾਰਾ ਅਸੀਂ ਸਰਚ ਕਰ ਰਹੇ ਹਾਂ ਪਰ ਹਜੇ ਤੱਕ ਸਾਨੂੰ ਨਾ ਤਾਂ ਕੋਈ ਇਹੋ ਜੀ ਚੀਜ਼ ਮਿਲੀ ਹੈ ਛੇ ਦੇ ਕੋਈ ਗ੍ਰੈਂਡ ਕਨਫਰਮ ਹੁੰਦਾ ਹੋਵੇ ਜਾਂ ਕੋਈ ਇਹੋ ਜੀ ਚੀਜ਼ ਰਿਪੋਰਟ ਜੀ ਮਿਲੇ ਪਰ ਫੇਰ ਵੀ ਸਾਡੀ ਤਫਤੀਸ਼ ਜਾਰੀ ਹੈ ਸਰ ਤਫਤੀਸ਼ ਚ ਜੋ ਵੀ ਆਏਗਾ ਤੁਹਾਡੇ ਅਨੁਸਾਰ ਕੀ ਸਰ ਕੀ ਲੱਗਦਾ ਹੈ ਵੀ ਇਸ ਤਰ੍ਹਾਂ ਦੇ ਘਟਨਾਵਾਂ ਪੁਲਿਸ ਚੌਕੀਆਂ ਚ ਹੁੰਦੀਆਂ ਹਨ ਥਾਣੇ ਚ ਹੁੰਦੀਆਂ ਹਨ ਕੀ ਕਾਰਨ ਹੁੰਦਾ ਹੈ ਮਤਲਬ ਤੱਕ ਮੈਂ ਤੁਸੀ ਦੇਖਿਆ ਚੈੱਕ ਵੀ ਕਰਿਆ ਪਿੱਛੇ ਜਾ ਕੇ ਬਾਉਂਡਰੀਆਂ ਦੇਖ ਕੀਤੀ ਨਹੀਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਸਾਰਾ ਇਹ ਚੈੱਕ ਕਰ ਰਹੇ ਹਾਂ ਵੈਰੀਫਾਈ ਕਰ ਰਹੇ ਹਾਂ ਸੋ ਜਿਹੜਾ ਵੀ ਇਹਦੇ ਪਿੱਛੇ ਹੋਈਗਾ ਜਿਹੜਾ ਵੀ ਇਵਿਟੈਂਟ ਹੋਇਆ ਉਹ ਵੀ ਪਰੰਪਰ ਤਫਤੀਸ਼ ਕਰਕੇ ਇਹ ਇਹਨੂੰ ਬਿਲਕੁਲ ਅਸੀਂ ਕਹਿੰਦੇ ਕਰਾਂਗੇ ਲੌਜੀਕਲ ਐਂਡਰ ਲੈ ਕੇ ਜਾਵਾਂਗੇ ਸੋਚਣਾ ਕੀ ਮਿਲਦੀ ਸੀ ਐਫਐਸ ਲਾਈ ਹੋਣੀ ਸਰ ਸਰ ਡਾਕਟਰ ਸਾਹਿਬ ਸਿਸਟੇ ਦਾ ਚਲੋ ਟੁੱਟੇ ਪਰ ਇਹ ਦੇਖੋ ਸਾਹਮਣੇ ਵੀ ਸਿਸਟੇ ਇਸ ਆਫਿਸ ਦਾ ਇਹ ਨਹੀਂ ਕ੍ਰੈਕ ਹੋਇਆ ਸਿਰਫ ਉਹੀ ਮੰਨ ਲਓ ਆਫਿਸ ਦਾ ਸਿਸਟਾ ਤੰਗੇ ਤੇ ਚੁਕਾ ਚੋਰ ਹੋ ਗਿਆ ਤੇ ਡੇਢ ਬੰਡੋ ਦਗੇਰੇ ਇਹ ਵੀ ਮੰਨ ਲਓ ਨੇ ਸਭ ਤੋਂ ਜ਼ਰੂਰੀ ਹੈ ਜੀ ਕਿ ਜੇ ਕੋਈ ਗ੍ਰੇਨੇਡ ਅਟੈਕ ਹੋਇਆ ਹੋਵੇ ਤਾਂ ਉਹਦਾ ਰੈਸਿਡਿਊ ਜਰੂਰ ਮਿਲਦਾ ਹੂੰ ਸੋ ਰੈਸਿਡਿਊ ਹਜੇ ਤੱਕ ਸਾਨੂੰ ਕੋਈ ਨਹੀਂ ਮਿਲਿਆ ਅਸੀਂ ਖੇਤਾਂ ਵਿੱਚ ਸਰਚ ਕੀਤੀ ਹੈ ਸਾਰੇ ਪਾਸੇ ਸਰਚ ਕਰਕੇ ਆਏ ਹਾਂ ਨਾ ਤਾਂ ਉਹ ਕੋਈ ਲੀਵਰ ਮਿਲਿਆ ਤੁਸੀਂ ਦੇਖੋਗੇ ਨਾ ਕੋਈ ਡੱਡਾ ਬਣਿਆ ਨਾ ਹੋਰ ਕੁਝ ਬਣਿਆ ਉੱਥੇ ਉਹ ਡਿੱਗੀ ਹੋਵੇ ਉੱਥੇ ਡੱਡਾ ਵੀ ਬਣੇ ਅਸੀਂ ਇਸ ਵਾਰ ਕੀ ਦੇ ਹੋ ਜਾ ਕੋਈ ਵੀ ਹਜੇ ਤੱਕ ਸਾਨੂੰ ਉਹ ਚੀਜ਼ ਨਹੀਂ ਮਿਲੀ ਪਰ ਫਿਰ ਵੀ ਸਾਡੀ ਸਰਚ ਜਾਰੀ ਹੈ ਤਫ਼ਤੀਸ਼ ਚੱਲੀ ਕਿੱਦੇ ਕ ਵਜੇ ਇਹ ਸੂਚਨਾ ਪਈ ਸੀਗੀ ਕਿ ਇੱਕ ਡੱਡਾ ਬਾਰੇ ਸਾਨੂੰ ਸੂਚਨਾ ਮਿਲੀ ਸੀ ਕਿ ਜੀ ਰਾਤ ਨੂੰ ਜੋ ਧਮਾਕਾ ਸੁਣਿਆ ਗਿਆ ਰੌਣ ਉਸ ਤੋਂ ਬਾਅਦ ਕਿ ਸਾਡੀ ਤਫ਼ਤੀਸ਼ ਚੱਲ ਠੀਕ ਹੈ ਮੇਰੇ ਨਾਲ ਬੋਰਡਰ ਲੱਗਦੀ ਹੈ ਨਹੀਂ ਮੈਂ ਲੋਕਾਂ ਨੂੰ ਇਹ ਕੌਨਫिडेंस ਦਿਲਾਉਣਾ ਜੀ ਕਿ ਜੇ ਇਹਦੀ ਵੀ ਵਾਰਦਾਤ ਹੋਈ ਹੈ ਉਹਨੂੰ ਪੰਜਾਬ ਪੁਲਿਸ ਟ੍ਰੇਸ ਕਰਨ ਦੇ ਸક્ષਮ ਹੈ ਉਹਨੂੰ ਜਲਦੀ ਟ੍ਰੇਸ ਕਰਕੇ ਜਿਹੜੇ ਬੰਦੇ ਦੇ ਮਗਰ ਨੇ ਜੇ ਕੋਈ ਇਹੋ ਜਿਹੀ ਵਾਰਦਾਤ ਹੋਈ ਤੇ ਉਹਨਾਂ ਨੂੰ ਬਿਲਕੁਲ ਉਹਨਾਂ ਨੂੰ ਸਜ਼ਾ ਦਵਾਈ ਜਾਊਗੀ ਤੇ ਲਾਜਿਕਲ ਅਕੀਤੇ ਲਿਖਿਆ ਜਾਵੇਗਾ ਠੀਕ ਹੈ ਸਰ ਥੈਂਕ ਯੂ ਇਹ ਕੱਲ ਦੇਰ ਰਾਤ ਤੇ ਥੇ ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ ਉਸਨੇ ਇੰਵੈਸਟੀਗੇਟਰਾਂ ਦੇ ਰਾਸਤੇ ਤੇ ਟੀਮ ਪਹੁੰਚੀ ਰਹੀ ਪਹੁੰਚਿਆ ਤਾਂ ਸਾਰਾ ਅਸੀਂ ਇਗਜ਼ਾਮਨ ਕਰ ਰਹੇ ਹਾਂ ਨਾਲ ਦੇ ਏਰੀਆ ਦੀ ਇਗਜ਼ਾਮਨ ਕਰ ਰਹੇ ਹਾਂ ਸਾਰਾ ਅਸੀਂ ਸਰਚ ਕਰ ਲਿਆ ਬਟ ਹਜੇ ਤੱਕ ਸਾਨੂੰ ਨਾ ਤਾਂ ਕੋਈ ਇਹੋ ਜੀ ਚੀਜ਼ ਮਿਲੀ ਹੈ ਤੇ ਜੇ ਕੋਈ ਗ੍ਰੇਨਿੰਗ ਕਨਫਰਮ ਹੁੰਦਾ ਹੋਵੇ ਜਾਂ ਕੋਈ ਇਹੋ ਜੀ ਚੀਜ਼ ਬਾਰੇ ਅਸਡੀ ਮਿਲੇ ਪਰ ਫਿਰ ਵੀ ਸਾਡੀ ਤਫਤੀਸ਼ ਜਾਰੀ ਹੈ ਸਭ ਤਫਤੀਸ਼ ਚ ਜੋ ਵੀ ਆਏਗਾ ਤੁਹਾਡਾ ਮਨਸ਼ੇਵ ਕੀਤਾ ਜਾਵੇਗਾ ਸਰ ਸਾਹਿਬ ਕੀ ਲੱਗਦਾ ਹੈ ਵੀ ਇਸ ਤਰ੍ਹਾਂ ਦੇ ਘਟਨਾਵਾਂ ਪੁਲਿਸ ਚੌਕੀਆਂ ਚ ਹੀ ਹੁੰਦੀਆਂ ਹਨ ਥਾਣੇ ਚ ਹੁੰਦੀਆਂ ਹਨ ਕੀ ਕਾਰਨ ਹੁੰਦਾ ਹੈ ਮਤਲਬ ਤੱਕ ਮੈਂ ਤੁਸੀ ਦੇਖਿਆ ਚੈੱਕ ਵੀ ਗਏ ਪਿੱਛੇ ਜਾ ਕੇ ਬਾਉਂਡਰੀਆਂ ਦੇਖ ਕੀਤੀਆਂ ਨਹੀਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਸਾਰਾ ਇਹ ਚੈੱਕ ਕਰ ਰਹੇ ਹਾਂ ਵੈਰੀਫਾਈ ਕਰ ਰਹੇ ਹਾਂ ਸੋ ਜਿਹੜਾ ਵੀ ਇਹਦੇ ਪਿੱਛੇ ਹੋਈਗਾ ਜਿਹੜਾ ਵੀ ਇੰਸੀਡੈਂਟ ਹੋਇਆ ਉਹ ਵੀ ਪ੍ਰੋਪਰ ਤਫਤੀਸ਼ ਕਰਕੇ ਤੇ ਇਹਨੂੰ ਬਿਲਕੁਲ ਅਸੀਂ ਕਿਵੇਂ ਇਸ ਕਰਾਂਗੇ ਲੌਜੀਕਲ ਐਂਡ ਦੇ ਲੈ ਕੇ ਜਾਵਾਂਗੇ ਸੋਚਣਾ ਕੀ ਬੜੀ ਗੱਲ ਹੈ ਇਸਨੂੰ ਅੱ퍼 ਫਲਾਈ ਹੋਣੀ ਸਰ ਸਰ ਡਾਕਟਰ ਸਾਹਿਬ ਸੂਛੇ ਦੇ ਚਲੋ ਟੁੱਟੇ ਹਨ ਪਰ ਇਹ ਦੇਖੋ ਸਾਹਮਣੇ ਵੀ ਸੂਛੇ ਇਸ ਆਫਿਸ ਦਾ ਇਹ ਨਹੀਂ ਕਰਿਆ ਹੋਇਆ ਸਿਰਫ ਉਹੀ ਮੰਨ ਲਓ ਆਫਿਸ ਦਾ ਸਿਸਤਾ ਚੰਗੇ ਤਰ੍ਹਾਂ ਚੁਕਾ ਚੋਰ ਹੋ ਗਿਆ ਤੇ ਲੇਕ ਬੰਡੋ ਦੋ ਗਿਲੇ ਇਹ ਵੀ ਮੰਨ ਲਓ ਨੇ ਸਭ ਤੋਂ ਜ਼ਰੂਰੀ ਹੈ ਜੀ ਕਿ ਜੇ ਕੋਈ ਗ੍ਰੇਨੇਡ ਅਟੈਕ ਹੋਇਆ ਹੋਵੇ ਤਾਂ ਉਹਦਾ ਰੈਸਿਡੂ ਜਰੂਰ ਮਿਲਦਾ। ਹੂੰ। ਸੋ ਰੈਸਿਡੂ ਹਜੇ ਤੱਕ ਸਾਨੂੰ ਕੋਈ ਨਹੀਂ ਮਿਲਿਆ। ਅਸੀਂ ਖੇਤਾਂ ਵਿੱਚ ਸਰਚ ਕੀਤੀ ਹੈ, ਸਾਰੇ ਪਾਸੇ ਸਰਚ ਕਰਕੇ ਆਏ ਹਾਂ। ਹੂੰ। ਨਾ ਤਾਂ ਉਹ ਕੋਈ ਲੀਵਰ ਮਿਲਿਆ, ਤੁਸੀਂ ਦੇਖੋਗੇ ਨਾ ਕੋਈ ਗੱड्डा ਬਣਿਆ ਨਾ ਹੋਰ ਕੁਝ ਬਣਿਆ। ਉੱਥੇ ਉਹ ਟਿੱਕੀ ਹੋਵੇ, ਉੱਥੇ ਗੱड्डा ਵੀ ਬਣਿਆ। ਅਸੀਂ ਸਾਰੀ ਸਰਚ ਕੀਤੀ। ਹੋ ਜਾ ਕੋਈ ਵੀ ਹਜੇ ਤੱਕ ਸਾਨੂੰ ਉਹ ਚੀਜ਼ ਨਹੀਂ ਮਿਲੀ। ਪਰ ਫਿਰ ਵੀ ਸਾਡੀ ਸਰਚ ਜਾਰੀ ਹੈ, ਤਫ਼ਤੀਸ਼ ਚੱਲੀ ਹੈ। ਕਿੱਦੇ ਕਵਜੇ ਇਹ ਸੂਚਨਾ ਬਣੀ ਸੀਗੀ ਕਿ ਇੱਕ ਘਟਨਾ ਬਾਰੇ? ਸਾਨੂੰ ਸੂਚਨਾ ਮਿਲੀ ਸੀ ਕਿ ਜੀ ਰਾਤ ਉਸ ਤੋਂ ਬਾਅਦ ਪੀਸਾ ਦੀ ਤਕਤੀਸ਼ ਚਲ ਠੀਕ ਹੈ ਬਈ ਲਾਲ ਬੋਰਡ ਲੱਗਦੀ ਹੈ ਬਣਿਆ ਹੋਇਆ ਇਲਾਕਾ ਜੀ ਉਹਦੇ ਬਾਅਦ ਨਹੀਂ ਮੈਂ ਲੋਕਾਂ ਨੂੰ ਇਹ ਕੌਨਫੀਡੈਂਸ ਦਿਲਾਉਣਾ ਜੀ ਕਿ ਜੇ ਇਹੋ ਜਿਹੀ ਵਾਰਦਾਤ ਹੋਈ ਹੋਵੇ ਪੰਜਾਬ ਪੁਲਿਸ ਇਸ ਕਰਨ ਤੋਂ ਸક્ષਮ ਹੈ ਕਿ ਉਹ ਨੂੰ ਜਲਦੀ ਟ੍ਰੇਸ ਕਰਕੇ ਜਿਹੜੇ ਬੰਦੇ ਇਹ ਮਗਰ ਨੇ ਜੇ ਕੋਈ ਇਹੋ ਜਿਹੀ ਵਾਰਦਾਤ ਹੋਈ ਤੇ ਉਹਨਾਂ ਨੂੰ ਬਿਲਕੁਲ ਉਹਨਾਂ ਨੂੰ ਸਜ਼ਾ ਦਵਾਈ ਜਾਊਗੀ ਤੇ ਲਾਜਿਕਲ ਐਕਟ ਦੇ ਲੈ ਕੇ ਜਾਇਆ ਜਾਊਗਾ ਠੀਕ ਹੈ ਸੋ ਥੈਂਕ ਯੂ